ਭਾਂਡੇ ਧੋਣ ਵਾਲੇ ਸਾਬਣ ਦੇ ਨਾਲ Cancer ਵਰਗੀ ਖਤਰਨਾਕ ਬਿਮਾਰੀ ਹੁੰਦੀ ਹੈ। ਜੀ ਹਾਂ, ਸ਼ਾਇਦ ਤੁਹਾਨੂੰ ਇਸ ਬਾਰੇ ਹੁਣ ਤੱਕ ਪਤਾ ਨਹੀਂ ਹੋਵੇਗਾ, ਲੇਕਿਨ ਹੁਣ ਅਗਾਹ ਲੋਕਾਂ ਨੂੰ ਕਰ ਦਿੱਤਾ ਗਿਆ, ਚੇਤਾਵਨੀ ਲੋਕਾਂ ਨੂੰ ਜਾਰੀ ਕੀਤੀ ਗਈ ਹੈ ਕਿ ਬੇਹੱਦ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ। ਜੇਕਰ ਤੁਸੀਂ ਸਾਵਧਾਨੀ ਨਹੀਂ ਵਰਤੋਗੇ ਤਾਂ ਤੁਹਾਡੇ ਬੱਚੇ, ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਲੋਕੀ ਨੇ, ਉਹਨਾਂ ਨੂੰ Cancer ਵਰਗੀ ਖਤਰਨਾਕ ਬਿਮਾਰੀ ਹੋ ਸਕਦੀ ਹੈ। ਤਾਂ ਆਖਰ ਜੋ ਭਾਂਡੇ ਨੇ, ਉਹਨਾਂ ਦੇ ਜੋ ਭਾਂਡੇ ਧੋਤੇ ਜਾਂਦੇ ਨੇ, ਉਹ ਸਾਬਣ ਦੇ ਨਾਲ ਬਿਮਾਰੀ ਕਿਵੇਂ ਹੋ ਸਕਦੀ ਹੈ, ਉਹ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਅੱਜਕੱਲ੍ਹ ਦੀ ਜੋ ਜੀਵਨ ਸ਼ੈਲੀ ਹੈ, ਅਜਿਹੇ ਦੇ ਵਿੱਚ ਹਰ ਕੰਮ ਛੇਤੀ ਛੇਤੀ ਕਰਨਾ ਪੈਂਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਭਾਂਡੇ ਧੋਣ ਵਾਲੇ ਜੋ ਸਾਬਣ ਹੁੰਦੇ ਨੇ, ਕੀ ਉਹਨਾਂ ਦੇ ਨਾਲ ਵੀ Cancer ਹੁੰਦਾ ਹੈ? ਜੀ ਹਾਂ, ਯੂਨੀਵਰਸਿਟੀ ਆਫ ਨਾਰਦਰਨ ਕੈਲੀਫੋਰਨੀਆ ਦੇ ਖੋਜਕਰਤਾ ਮੁਤਾਬਕ ਜੇਕਰ ਤੁਸੀਂ ਭਾਂਡਿਆਂ ਨੂੰ ਧੋਣ ਤੋਂ ਬਾਅਦ ਉਹਨਾਂ ਦੇ ਵਿੱਚ ਹੀ ਖਾਣਾ ਬਣਾਉਂਦੇ ਹੋ ਤਾਂ ਤੁਹਾਨੂੰ ਥੋੜ੍ਹਾ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਜੇਕਰ ਗਲਤੀ ਨਾਲ ਵੀ ਡਿਟਰਜੈਂਟ ਬਰਤਨ ਦੇ ਨਾਲ ਚਿਪਕਿਆ ਰਹਿ ਜਾਵੇ ਤਾਂ ਇਸ ਦੇ ਨਾਲ Cancer ਦਾ ਖਤਰਾ ਵੱਧ ਜਾਂਦਾ ਹੈ। ਜੀ ਹਾਂ, ਭਾਂਡੇ ਧੋਣ ਵਾਲੇ ਸਾਬਣ ਦੇ ਮੁਕਾਬਲੇ ਕੱਪੜੇ ਧੋਣ ਵਾਲੇ ਡਿਟਰਜੈਂਟ ਦੇ ਨਾਲ Cancer ਹੋਣ ਦੀ ਸੰਭਾਵਨਾ ਥੋੜ੍ਹੀ ਘੱਟ ਹੈ। ਜ਼ਿਆਦਾਤਰ ਵਪਾਰਕ ਲਾਂਡਰੀ ਡਿਟਰਜੈਂਟਾਂ ਦੇ ਵਿੱਚ ਕਈ ਤਰ੍ਹਾਂ ਦੇ ਰਸਾਇਣ ਹੁੰਦੇ ਨੇ, ਜੋ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਅੰਦਰ ਆ ਜਾਵੇ ਤਾਂ ਬਹੁਤ ਹੀ ਖਤਰਨਾਕ ਸਾਬਤ ਹੋ ਸਕਦਾ ਹੈ। ਹਾਲਾਂਕਿ ਕੱਪੜਿਆਂ ਉੱਤੇ ਸਾਬਣ ਦੀ ਰਹਿੰਦ ਖੂੰਹਦ ਤੋਂ Cancer ਹੋਣ ਦਾ ਜੋਖਮ ਆਮ ਤੌਰ ਉੱਤੇ ਘੱਟ ਮੰਨਿਆ ਜਾਂਦਾ ਹੈ। ਇਹਨਾਂ ਦੇ ਵਿੱਚੋਂ ਕੁਝ ਰਸਾਇਣ ਚਮੜੀ ਦੀ ਜਲਣ ਜਾਂ ਫਿਰ ਐਲਰਜੀ ਵਾਲੀਆਂ ਪ੍ਰਤੀਕਿਰਿਆਵਾਂ ਦਾ ਕਾਰਨ ਬਣ ਸਕਦੇ ਨੇ, ਪਰ ਉਹਨਾਂ ਨੂੰ ਆਮ ਤੌਰ ਉੱਤੇ ਕਾਰਸੀਨੋਜਿਕ ਵਜੋਂ ਸ਼੍ਰੇਣੀਬੱਧ ਨਹੀਂ ਕੀਤਾ ਜਾ ਸਕਦਾ ਜਦੋਂ ਉਹਨਾਂ ਨਿਰਦੇਸ਼ ਮੁਤਾਬਕ ਵਰਤਿਆ ਗਿਆ ਹੋਵੇ। ਭਾਂਡੇ ਧੋਣ ਤੋਂ ਬਾਅਦ ਵੀ ਜੇਕਰ ਗਲਤੀ ਦੇ ਨਾਲ ਸਾਬਣ ਬਰਤਨ ਦੇ ਨਾਲ ਚਿਪਕਿਆ ਰਹਿ ਜਾਵੇ ਤਾਂ ਤੁਸੀਂ ਉਸੇ ਬਰਤਨ ਦੇ ਵਿੱਚ ਖਾਣਾ ਪਕਾ ਲੈਂਦੇ ਹੋ ਤਾਂ Cancer ਹੋਣ ਦਾ ਖਤਰਾ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਰਿਸਰਚ ਨੇ ਇਹ ਵੀ ਕਿਹਾ ਹੈ ਕਿ ਜੇਕਰ ਭਾਂਡੇ ਧੋਣ ਵਾਲਾ ਡਿਟਰਜੈਂਟ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਦਾਖਲ ਹੋ ਜਾਂਦਾ ਹੈ ਤਾਂ ਇਹ ਨਾ ਸਿਰਫ ਅੰਤੜੀਆਂ ਲਈ ਸਗੋਂ ਜਿਗਰ, ਗੁਰਦੇ ਅਤੇ ਵੱਡੀ ਅੰਤੜੀ ਦੇ ਲਈ ਵੀ ਖਤਰਨਾਕ ਸਾਬਤ ਹੋ ਸਕਦਾ ਹੈ। ਖੂਨ ਦੇ ਚਿੱਟੇ ਸੈੱਲਾਂ ਨੂੰ ਯਾਨੀ ਵਾਈਟ ਬਲੱਡ ਸੈੱਲ ਨੂੰ ਕਮਜ਼ੋਰ ਕਰਨ ਦੇ ਨਾਲ-ਨਾਲ ਇਹ ਕਈ ਬਿਮਾਰੀਆਂ ਦਾ ਪ੍ਰਵੇਸ਼ ਦੁਆਰ ਵੀ ਬਣ ਜਾਂਦਾ ਹੈ। ਦ ਸਨ ਦੀ ਰਿਪੋਰਟ ਦੇ ਮੁਤਾਬਕ ਭਾਂਡੇ ਧੋਂਦੇ ਸਮੇਂ ਖਾਸ ਸਾਵਧਾਨੀਆਂ ਦਾ ਪਾਲਣ ਕਰਨਾ ਚਾਹੀਦਾ ਹੈ, ਨਹੀਂ ਤਾਂ ਇਹ Cancer ਵਰਗੀਆਂ ਖਤਰਨਾਕ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। ਜਿਨ੍ਹਾਂ ਬਰਤਨਾਂ ਦੇ ਲਈ ਅਸੀਂ ਡਿਟਰਜੈਂਟ ਦੀ ਵਰਤੋਂ ਕਰਦੇ ਹਾਂ, ਉਹਨਾਂ ਨੂੰ ਧੋਣ ਸਮੇਂ ਖਾਸ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਰਤਨ ਧੋਣ ਵਾਲਾ ਸਾਬਣ ਪਲੇਟ ਦੇ ਨਾਲ ਚਿਪਕ ਜਾਂਦਾ ਹੈ। ਬਰਤਨਾਂ ਜਿਵੇਂ ਕਿ ਕਟੋਰਾ, ਕੱਚ, ਚਮਚਾ, ਪਲੇਟ ਆਦਿ ਦੇ ਨਾਲ ਸਾਬਣ ਚਿਪਕ ਜਾਂਦਾ ਹੈ। ਜਦੋਂ ਅਸੀਂ ਉਸ ਭਾਂਡੇ ਦੀ ਵਰਤੋਂ ਕਰਦੇ ਹਾਂ ਤਾਂ ਉਹ ਰਸਾਇਣ ਸਾਡੇ ਸਰੀਰ ਦੇ ਅੰਦਰ ਚਲਾ ਜਾਂਦਾ ਹੈ। ਇਸ ਕਾਰਨ ਲੀਵਰ Cancer ਦਾ ਖਤਰਾ ਵੀ ਵੱਧ ਜਾਂਦਾ ਹੈ।
ਅੱਜ ਕੱਲ੍ਹ ਦੀ ਬਿਜ਼ੀ ਸ਼ਡਿਊਲ ਦੇ ਵਿੱਚ ਅਸੀਂ ਹਰ ਕੰਮ ਕਾਹਲੀ ਕਾਹਲੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਸਾਡੇ ਕੋਲ ਜੋ ਸਮਾਂ ਹੈ ਉਹ ਸੇਵ ਹੋ ਸਕੇ। ਅਜਿਹੇ ਦੇ ਵਿੱਚ ਜਦੋਂ ਭਾਂਡੇ ਧੋਤੇ ਜਾਂਦੇ ਆ ਤਾਂ ਜੋ ਭਾਂਡੇ ਨੇ ਉਹਨਾਂ ਦੇ ਨਾਲ ਸਾਬਣ ਜਿਹੜੇ ਨੇ ਉਹ ਚਿਪਕ ਜਾਂਦੇ ਨੇ, ਜਿਸ ਦੇ ਨਾਲ ਤੁਹਾਨੂੰ ਖਤਰਨਾਕ ਬਿਮਾਰੀਆਂ ਹੋ ਸਕਦੀਆਂ ਨੇ। ਤਾਂ ਇਹ ਜਾਣਕਾਰੀ ਆਪਣੇ ਦੋਸਤਾਂ, ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾਉਣ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Bureau report, Hamdard T V.